ਅੱਜ ਸਾਰੇ ਪੰਜਾਬ 'ਚ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਜਿਹੜੀਆਂ ਬਹੁਤ ਦੇਰ ਤੋਂ ਨਹੀਂ ਹੋਈਆਂ, ਤੇ ਮਾਨਯੋਗ ਹਾਈ ਕੋਰਟ ਦੇ ਆਦੇਸ਼ ਦੇ ਅਨੁਸਾਰ ਕਈ ਵਾਰ ਚੇਤਾਵਨੀ ਦੇਣ ਦੇ ਬਾਅਦ ਸਰਕਾਰ ਨੇ ਫੈਸਲਾ ਕੀਤਾ ਕਿ ਇਹ ਕਰਾਉਣੀਆਂ ਪੈਣੀਆਂ, ਤੇ ਉਹਦੀ ਡੇਟ ਜਿਹੜੀ ਆ ਪਹਿਲੀ ਦਸੰਬਰ ਰੱਖੀ ਗਈ ਕਿ ਪਹਿਲੀ ਦਸੰਬਰ ਨੂੰ ਤੁਸੀਂ ਆਪਣੇ ਜਿਹੜੇ ਚੁੱਲ੍ਹਾ ਟੈਕਸ ਔਰ ਐਨਓਸੀ ਬਲਾਕ ਦੇ ਵਿੱਚ, ਬੀਡੀਓ ਦੇ ਦਫ਼ਤਰ ਦੇ ਵਿੱਚ ਸੈਕਟਰੀਆਂ ਤੋਂ ਲੈ ਸਕਦੇ ਹੋ। ਅੱਜ ਮੈਂ ਬਲਾਕ ਚ ਆਇਆ ਤਾਂ ਸਵਾ ਗਿਆਰਾਂ ਵਜੇ ਵੱਜ ਗਏ ਨੇ, ਨਾ ਤੇ ਇੱਥੇ ਕੋਈ ਬੀਡੀਓ ਸਾਹਿਬ ਨੇ, ਨਾ ਹੀ ਕੋਈ ਸੈਕਟਰੀ ਆ। ਤੇ ਇਹ ਮੈਂ ਸਮਝਦਾ ਕੋਰਟ ਦੀ ਉਲੰਘਣਾ ਆ। ਸਰਕਾਰ ਆ, ਸੁਪਰਡੈਂਟ ਸਾਹਿਬ ਮੇਰੇ ਕੋਲ ਆ, ਕਹਿੰਦੇ ਜੀ ਮੈਨੂੰ ਨਹੀਂ ਪਤਾ ਕੌਣ ਕਿੱਥੇ ਆ। ਅਸੀਂ ਨੌਂ ਵਜੇ ਦਾ ਟਾਈਮ ਦਿੱਤਾ, ਸਵਾ ਗਿਆਰਾਂ ਵਜੇ ਤੇ ਨਾ ਆਉਣਾ ਇਹ ਮਾੜੀ ਗੱਲ ਹੈ। ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਆ। ਤੇ ਚੋਣਾਂ ਇਹਦਾ ਮਤਲਬ ਸਰਕਾਰ ਲੁੱਟਣਾ ਚਾਹੁੰਦੀ ਆ। ਸਰਕਾਰ ਧੱਕੇ ਨਾਲ ਐਨਓਸੀਆਂ ਨਾ ਦੇ ਕੇ, ਪੇਪਰ ਰੱਦ ਕਰਕੇ, ਇਹ ਨੀਅਤ ਸਰਕਾਰ ਦੀ ਦਿਸ ਗਈ ਸਾਹਮਣੇ। ਸੋ ਆਹ ਲੋਕ ਜਿਹੜੇ ਨੇ, ਇਹਨਾਂ ਨੂੰ ਵੀ ਪੁੱਛੋ। ਆ ਸਾਰੇ ਇੱਧਰ ਵੇਖੋ, ਇਹ ਸਭ ਲੋਕ ਐਨਓਸੀਆਂ ਲੈਣ ਲਈ ਇੱਥੇ ਆਏ ਆ। ਐਨਓਸੀ ਹੋਏਗੀ ਤਾਂ ਪੇਪਰ ਦਾਖਲ ਹੋਣਗੇ। ਸਾਡੀ ਪੂਰੀ ਤਿਆਰੀ ਆ। ਫੇਅਰ ਤੇ ਫ੍ਰੀ ਔਰ ਫੇਅਰ ਇਲੈਕਸ਼ਨ ਹੋਣਾ ਚਾਹੀਦਾ ਤੇ ਆਮ ਆਦਮੀ ਪਾਰਟੀ ਦਾ ਸਫਾਇਆ ਹੋ ਜਾਏਗਾ। ਹੋਰ ਤੁਹਾਡੇ ਸਾਹਮਣੇ ਆ ਰਾਜਨੀਤੀ, ਮਤਲਬ ਰਾਜਨੀਤੀ ਹੁੰਦੀ ਆ ਲੋਕਾਂ 'ਚ ਜਾ ਕੇ ਤੁਸੀਂ ਆਪਣੀ ਗੱਲ ਰੱਖੋ, ਤੁਸੀਂ ਆਪਣਾ ਪ੍ਰੋਗਰਾਮ ਦਿਓ, ਲੋਕ ਤੁਹਾਨੂੰ ਵੋਟ ਪਾਉਣ। ਤੇ ਜੇ ਤੁਸੀਂ ਪਰਚੇ ਹੀ ਦਾਖਲ ਨਹੀਂ ਕਰਨ ਦੇਣਾ, ਔਰ ਕੀ ਮੈਂ ਇਹਨਾਂ ਬੀਡੀਓ ਤੇ ਤੇ ਇਹਨਾਂ ਸੈਕਟਰੀਆਂ ਦੇ ਉੱਤੇ ਰਿਟ ਪਾਉਣ ਲੱਗਾ ਹਾਈ ਕੋਰਟ ਦੇ ਵਿੱਚ, ਤੇ ਡੀਸੀ ਸਾਹਿਬ ਨੂੰ ਨੋਟਿਸ ਕਰਨ ਲੱਗਾ, ਜਿਹੜਾ ਸਾਡਾ ਏਡੀਸੀ, ਡੀਡੀਪੀਓ, ਇਹਨਾਂ ਸਾਰਿਆਂ ਨੂੰ ਪਾਰਟੀ ਬਣਾਉਣਾ ਔਰ ਹਾਈ ਕੋਰਟ 'ਚ ਰਿਟ ਕਰਾਂਗਾ ਕਿ ਭਈ ਇਹ ਦਫ਼ਤਰ 'ਚ ਹੀ ਨਹੀਂ ਤੇ ਇਲੈਕਸ਼ਨ ਹੋਊਗਾ ਕਿਵੇਂ? ਕੇਵਲ ਨਰੇਗਾ ਦੇ ਸੈਕਟਰੀ ਬੈਠੇ ਇੱਥੇ, ਜਿਨ੍ਹਾਂ ਦਾ ਇਲੈਕਸ਼ਨ ਦੇ ਵਿੱਚ ਕੋਈ ਰੋਲ ਨਹੀਂ, ਕੋਈ ਐਨਓਸੀ ਨਹੀਂ ਉਹ ਦੇ ਸਕਦੇ, ਕੋਈ ਚੁੱਲ੍ਹਾ ਟੈਕਸ ਨਹੀਂ ਕੱਟ ਸਕਦੇ। ਸੋ ਮੈਂ ਸਮਝਦਾ ਮਨਸ਼ਾ ਇਹਨਾਂ ਦੀ ਅੱਜ ਤੋਂ ਹੀ ਜ਼ਾਹਰ ਸਾਫ਼ ਆ ਗਈ ਆ। ਬਾਕੀ ਦੇ ਧੱਕੇ ਤਾਂ ਫੀਲਡ 'ਚ ਹੋਣੇ ਆ। ਅੱਜ ਜਿਹੜੇ ਧੱਕੇ ਆ, ਉਹ ਪਰਚੇ ਤੁਸੀਂ ਸਰਟੀਫਿਕੇਟ ਹੀ ਨਹੀਂ ਦਿਓਗੇ ਤਾਂ ਲੋਕ ਕਰਨਗੇ ਕਿਵੇਂ? ਸੋ ਮੈਂ ਡੀਸੀ ਸਾਹਿਬ ਨੂੰ ਵੀ ਕਹਾਂਗਾ, ਏਡੀਸੀ ਸਾਹਿਬ ਨੂੰ ਵੀ, ਡੀਡੀਪੀਓ ਨੂੰ ਵੀ ਤੇ ਸੈਕਟਰੀ ਨੂੰ ਵੀ। ਜਿਹੜਾ ਸੈਕਟਰੀ ਪੰਚਾਇਤੀ ਰਾਜ ਆ, ਹੀ should ensure ਕਿ ਫ੍ਰੀ ਔਰ ਫੇਅਰ ਇਲੈਕਸ਼ਨ ਹੋਣ। This is not a fair election. ਜੇ ਸਾਨੂੰ ਚੁੱਲ੍ਹਾ ਟੈਕਸ ਔਰ ਐਨਓਸੀ ਨਹੀਂ ਮਿਲੇਗੀ, ਅਸੀਂ ਪਰਚਾ ਨਹੀਂ ਦਾਖਲ ਕਰ ਸਕਦੇ। ਅਸੀਂ ਪਹਿਲੇ ਦਿਨ ਹੀ ਹਾਰ ਗਏ।
ਕਿਹੜੇ ਕਿਹੜੇ ਅਧਿਕਾਰੀਆਂ
ਮੈਂ ਡੀਸੀ ਸਾਹਿਬ ਨਾਲ ਕੀਤੀ ਹੈ, ਬਾਕੀ ਸੁਪਰਡੈਂਟ ਸਾਹਿਬ ਬੈਠੇ ਆ, ਇਹ ਕਹਿੰਦੇ ਵੀ ਉਹਨਾਂ ਨੂੰ ਨੌਂ ਵਜੇ ਦਾ ਟਾਈਮ ਦਿੱਤਾ ਸੀ, ਉਹ ਆਏ ਨਹੀਂ।
ਸਰ, ਕੱਲ ਜਦ ਕਿ ਸਾਡੇ ਵਿਧਾਇਕ ਸਾਹਿਬ ਵੱਲੋਂ ਕਿ ਬੀਡੀਓ ਦਫ਼ਤਰ ਜਾ ਕੇ ਪ੍ਰੈਸ ਮੀਟਿੰਗ ਨੂੰ ਸੰਬੋਧਿਤ ਕਰਕੇ ਤਾਂ ਪ੍ਰਸ਼ਾਸਨ ਦੇ ਉੱਤੇ ਇਲਜ਼ਾਮ ਵੀ ਲਗਾਏ, ਕਿਤੇ ਨਾ ਕਿਤੇ ਉਹਨਾਂ ਨੇ ਕਹਿ ਲਓ ਕਿ ਉਹਨਾਂ ਦੇ ਵਰਕਰਾਂ ਨੂੰ ਕਾਗਜ਼ ਭਰਨ ਦੇ ਵਿੱਚ ਇਹ ਨਾ ਨੁੱਕਰ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਪ੍ਰਸ਼ਾਸਨ ਉਹਨਾਂ ਨੂੰ ਪਰੇਸ਼ਾਨ ਕਰ ਰਿਹਾ ਵਾ। ਇਹ ਚੀਜ਼ਾਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਤੁਹਾਡਾ, ਤੁਹਾਡੇ ਸਾਰੇ ਦਰਸ਼ਕਾਂ ਦਾ ਧੰਨਵਾਦ। ਰਹੀ ਜਿਹੜੀ ਗੱਲ ਤੁਸੀਂ ਕੱਲ੍ਹ ਵਾਲੀ ਗੱਲ ਕਰਦੇ ਹੋ ਵਿਧਾਇਕ ਰਾਣਾ ਗੁਰਜੀਤ ਸਿੰਘ ਜੀ ਦੀ, ਕਿ ਉਹਨਾਂ ਨੂੰ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ ਕਿ ਉਹ ਪਹਿਲਾਂ ਕੀ ਕਰਦੇ ਰਹੇ ਨੇ। ਇੱਥੇ ਜੇ ਬਿਲਕੁਲ ਹੀ ਜਿਹਨੂੰ ਕਹਿੰਦੇ ਆ ਗੁੰਡਾਗਰਦੀ ਦਾ ਨਾਚ ਹੁੰਦਾ ਰਿਹਾ, ਲੋਕਾਂ ਦੇ ਕਾਗਜ਼ ਜਿਹੜੇ ਆ ਉਹ ਰਿਜੈਕਟ ਹੁੰਦੇ ਰਹੇ, ਲੋਕਾਂ ਨੂੰ ਈਵਨ ਇਸ ਦਫ਼ਤਰ ਆਉਣ ਨਹੀਂ ਜਾਣ ਦਿੱਤਾ ਜਾਂਦਾ ਰਿਹਾ। ਸੋ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹੈ, ਇਹਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਕਿ ਕਿਸੇ ਨਾਲ ਕੋਈ ਧੱਕਾ ਹੋ ਜਾਏ, ਕਿਸੇ ਲੈਵਲ ਤੇ ਕੋਈ ਧੱਕਾ ਹੋ ਜਾਏ। ਜਿਹੜਾ ਬੰਦਾ ਡਿਜ਼ਰਵ ਕਰਦਾ, ਜਿਹਨੇ ਕੋਈ ਪੈਸਾ ਨਹੀਂ ਦੇਣਾ ਕਿਸੇ ਦਾ, ਕਿਉਂਕਿ ਇਸ ਇਸ ਇਲੈਕਸ਼ਨ ਦੇ ਲਈ ਜੇ ਐਨ ਓ ਸੀ ਦੀ ਇਸ ਕਰਕੇ ਲੋੜ ਆ ਕਿ ਜਿਹੜਾ ਉਹ ਜ਼ਿਲ੍ਹਾ ਪ੍ਰੀਸ਼ਦ ਜਾਂ ਜੋ ਚੋਣਾਂ ਲੜ ਰਿਹਾ, ਉਹਦੀ ਕਿਸੇ ਵੀ ਤਰ੍ਹਾਂ ਦੀ ਕੋਈ ਪੰਚਾਇਤੀ ਜਾਂ ਸਰਕਾਰ ਦੇ ਲੈਣ ਦੇਣ ਨਾ ਹੋਵੇ, ਕਿਸੇ ਤਰ੍ਹਾਂ ਸਰਕਾਰੀ ਜ਼ਮੀਨ ਤੇ ਕਬਜ਼ਾ ਨਾ ਹੋਵੇ, ਜਾਂ ਉਹਨੇ ਕਿਸੇ ਵੀ ਹੋਰ ਜਿਹੜਾ ਮਹਿਕਮੇ ਦਾ ਡਿਫਾਲਟਰ, ਮਤਲਬ ਕਾਰਪੋਰੇਸ਼ਨ ਜਾਣੀ ਸੁਸਾਇਟੀ ਦਾ ਜਾਂ ਹੋਰ ਕਿਸੇ ਦਾ ਜਿਹੜਾ ਡਿਫਾਲਟਰ ਨਾ ਹੋਵੇ। ਇਸ ਕਰਕੇ ਐਨ ਓ ਸੀ ਲੈਣੀ ਜ਼ਰੂਰੀ ਹੈ। ਕਿਤੇ ਕਿਸੇ ਨੇ ਇਹਨਾਂ ਦਾ ਕੰਮ ਰਿਹਾ, ਅੱਜ ਤੁਸੀਂ ਸ਼ਾਇਦ ਇਸ ਗੱਲ ਨੂੰ ਨਹੀਂ ਜਾਣਦੇ, ਕੁਝ ਮਹੀਨੇ ਪਹਿਲਾਂ ਹੀ ਇੱਥੇ ਕਪੂਰਥਲੇ ਦੇ ਵਿੱਚ ਪੀਰ ਚੌਧਰੀ ਦੇ ਲਾਗੇ ਇੱਕ ਜਗ੍ਹਾ ਇਹਨਾਂ ਦੇ ਬੰਦਿਆਂ ਨੇ ਜਿਹਦੀ ਰਜਿਸਟਰੀ ਵਾਲੀ ਜਗ੍ਹਾ ਉਹ 'ਤੇ ਕਬਜ਼ਾ ਕਰਕੇ ਉਹਦੇ ਕੋਲ ਪੈਸੇ ਲੈ ਰਹੇ। ਇਹ ਕੰਮ ਇਹੋ ਕਰਦੇ ਰਹੇ। ਇਹਨਾਂ ਦੇ ਜਿਹੜੇ ਬੰਦੇ ਲੜ ਰਹੇ ਆ, ਬਹੁਤਿਆਂ ਨੇ ਜਿਹੜੀਆਂ ਪੰਚਾਇਤ ਦੀਆਂ ਜ਼ਮੀਨਾਂ ਤੇ, ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕੀਤੇ, ਉਹਨਾਂ ਨੂੰ ਐਨ ਓ ਸੀ ਕਿੱਥੇ ਮਿਲ ਜੂ? ਦਬ ਕੇ ਨਾ ਲੈਣਾ ਚਾਹੁੰਦੇ, ਜਿਹੜੀ ਕਿ ਨਹੀਂ ਮਿਲਣੀ ਚਾਹੀਦੀ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਹੜੇ ਇਹਨਾਂ ਦਾ ਬਹੁਤ ਤੁਸੀਂ ਕਈ ਗੱਲਾਂ ਚੋਂ ਕਸੂਰਵਾਰ ਹੈਗੇ ਹੋ, ਜਿਹੜੇ ਜਿਹੜਾ ਕੋਈ ਬੰਦਾ ਧੱਕਾ ਕਰਦਾ, ਕਿਸੇ ਵੀ ਪਾਰਟੀ ਨਾਲ ਹੋਵੇ, ਕਿਸੇ ਵੀ ਤਰ੍ਹਾਂ ਨਾਲ ਉਹਦੀ ਜਿਹੜੀ ਜਿਹੜੀ ਕਬਜ਼ੇ ਵਿੱਚ ਜਾਂ ਕੋਈ ਇਹੋ ਜਿਹੀ ਸ਼ਮੂਲੀਅਤ ਕਰਦਾ, ਮਾੜੇ ਅਨਸਰ ਦੀ ਜਿਹੜੀ ਸਪੋਰਟ ਕਰਦਾ, ਉਹਨੂੰ ਦਰਕਾਰਨਾ ਚਾਹੀਦਾ। ਉਹਨੂੰ ਜਿਹੜਾ ਇਸ ਜਿਹੜੀ ਜਿਹੜਾ ਸੈਟਅਪ ਆ, ਜਿਹੜਾ ਜਿਹੜਾ ਲੋਕਤੰਤਰ ਦਾ ਸੈਟਅਪ ਆ, ਇਹਦੇ ਚੋਂ ਬਾਹਰ ਕਰਨਾ ਚਾਹੀਦਾ। ਇਸ ਕਰਕੇ ਸਾਰੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਆ ਕਿ ਤੁਸੀਂ ਜਿਹੜੇ ਸਹੀ ਕੈਂਡੀਡੇਟ ਆ ਉਹਨਾਂ ਨੂੰ ਚੁਣੋ, ਉਹਨਾਂ ਨੂੰ ਵੋਟ ਪਾਓ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀਆਂ ਜਿਹੜੀਆਂ ਕਿਸਾਨ ਹਿਤੈਸ਼ੀ ਜਿਹੜੀਆਂ ਪਾਲਿਸੀਆਂ ਨੇ, ਜਿਵੇਂ ਕਿਤੇ ਪਹਿਲਾਂ ਹੁੰਦਾ ਸੀ ਕਦੀ ਰਾਤ ਨੂੰ ਬੱਤੀ ਆ ਗਈ, ਕਦੀ ਕਿਤੋਂ ਆ ਗਈ, ਕਿਤੋਂ ਆ ਗਈ, ਕਿਉਂਕਿ ਪਿੰਡਾਂ 'ਚ ਵੋਟਾਂ ਹੋ ਰਹੀਆਂ ਨੇ, ਕਿ ਇਹ ਇਹੋ ਜਿਹੀ ਗੱਲ ਆ ਕਿ ਨੌ ਤੋਂ ਪੰਜ ਵਜੇ ਤੱਕ ਬੱਤੀ ਆਉਂਦੇ, ਦਿਨੇ ਜਿਸ ਤਰ੍ਹਾਂ ਕੰਮ ਕਰਦੇ। ਇਸ ਕਰਕੇ ਜਿਹੜੇ ਕੰਮ ਦੇਖਦਿਆਂ ਹੋਇਆ।
ਲੋਕਾਂ ਨੂੰ ਵੋਟ ਕਰਨੀ ਚਾਹੀਦੀ ਆ। ਕਿਸੇ ਦੀਆਂ ਗਿੱਦੜ ਭਭਕੀਆਂ ਤੋਂ ਨਹੀਂ ਡਰਨਾ ਚਾਹੀਦਾ, ਕਿਸੇ ਦੇ ਦਬਕਿਆਂ ਤੋਂ ਨਹੀਂ ਡਰਨਾ ਚਾਹੀਦਾ।
ਕਹਿ ਲਓ ਕਿ ਦਫ਼ਤਰਾਂ ਦੇ ਵਿੱਚ ਜਿਹੜੇ ਕਿ ਹਰਾਸਮੈਂਟ ਹੋਣਾ ਕਿਤੇ, ਤੁਹਾਨੂੰ ਤੁਹਾਡੇ ਕਹਿਣ ਦਾ ਮਤਲਬ ਕਿ ਜੋ ਬੀਜਿਆ ਉਹੀ ਕੱਟਣਾ ਪੈਣਾ?
ਨਹੀਂ, ਕਿਸੇ ਵੀ ਤਰ੍ਹਾਂ ਦਾ ਹਰਾਸਮੈਂਟ ਜਿਹੜਾ ਜੈਨੂਅਨ ਬੰਦੇ ਨੂੰ ਕਿਸੇ ਵੀ ਪਾਰਟੀ ਨਾਲ ਹੋਵੇ, ਸੰਬੰਧਿਤ ਹੋਵੇ, ਨਹੀਂ ਹੋਣੀ ਚਾਹੀਦੀ ਔਰ ਨਾ ਹੀ ਹੋ ਰਹੀ ਆ। ਇਹ ਜਿਹੜੇ ਸਰਾਸਰ ਜਿਹੜੇ ਜਿਹੜੇ ਸਰਕਾਰੀ ਮੁਲਾਜ਼ਮ ਨੇ ਜਾਂ ਐਡਮਿਨਿਸਟ੍ਰੇਸ਼ਨ ਦੇ ਉੱਪਰ ਝੂਠੇ ਇਲਜ਼ਾਮ ਲਾਏ ਜਾ ਰਹੇ ਨੇ, ਇਹ ਆਪਣੀ ਜੋ ਕੀਤੀ ਆ ਉਹਨਾਂ ਨੂੰ ਉਹ ਲੱਗਦਾ ਕਿ ਹੁਣ ਵੀ ਉਹ ਹੋਣੀ। ਬਿਲਕੁਲ ਕਿਸੇ ਨਾਲ ਕੋਈ ਧੱਕਾ ਨਹੀਂ ਹੋ ਰਿਹਾ। ਇਹ ਬੇਬੁਨਿਆਦ ਜਿਹੜੇ ਇਲਜ਼ਾਮ ਨੇ, ਇਹਨਾਂ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਹੈਗੀ ਆ ਹੋਂਦ ਨਹੀਂ ਹੈ।
ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜੀ ਕਿ ਪਾਰਟੀ ਇਹਨਾਂ ਵੱਲੋਂ ਪਹਿਲਾਂ ਜੋ ਕਹਿ ਲਓ ਕਿ ਸਿਸਟਮ ਨੂੰ ਚਲਾਇਆ ਜਾ ਰਿਹਾ ਸੀ, ਸ਼ਾਇਦ ਉਹਨਾਂ ਨੂੰ ਲੱਗ ਰਿਹਾ ਕਿ ਤੁਹਾਡੀ ਪਾਰਟੀ ਵੀ ਉਹੀ ਸਿਸਟਮ ਚਲਾ ਰਹੀ ਹੈ।
ਦੇਖੋ, ਮੈਂ ਉਸ ਗੱਲ ਤੇ ਜਾਇਆ ਜਾਵੇ ਤੇ ਤੁਸੀਂ ਜੇ ਅੱਜ ਤੋਂ ਪੱਚੀ ਸਾਲ ਪਹਿਲਾਂ 'ਚ ਗੱਲ ਚੱਲੋ, ਉਸ ਦੀ ਤੇ ਅੱਜ ਦੀ ਸਿਆਸਤ 'ਚ ਜ਼ਮੀਨ ਅਸਮਾਨ ਦਾ ਫਰਕ ਆ। ਮੈਨੂੰ ਇਹ 'ਚ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਇਹ ਕਪੂਰਥਲਾ ਇਹੋ ਜਿਹਾ ਸ਼ਹਿਰ ਹੁੰਦਾ ਸੀ, ਇੱਕੋ ਸਾਈਕਲ ਤੇ ਸਕੂਟਰ ਤੇ ਲੋਕ ਬੈਠ ਕੇ ਵੋਟ ਕਰਨ ਜਾਂਦੇ ਸੀ। ਇੱਕ ਕਾਂਗਰਸ ਨੂੰ ਪਾਉਂਦਾ ਸੀ, ਇੱਕ ਅਕਾਲੀ ਨੂੰ, ਭਾਵੇਂ ਦੋ ਪਰਿਵਾਰ ਦੇ ਮੈਂਬਰ ਹੋਣ ਜਾਂ ਯਾਰ ਦੋਸਤ ਹੋਣ। ਪਰ ਇਹਨਾਂ ਲੋਕਾਂ ਨੇ ਜਦੋਂ ਦੇ ਇਹ ਆਏ ਆ ਕਿ ਇਹਨਾਂ ਨੇ ਭਰਾਵਾਂ ਦੇ ਵਿੱਚ ਔਰ ਪਰਿਵਾਰਾਂ ਦੇ ਵਿੱਚ ਇੱਦਾਂ ਦੇ ਬਖੇੜੇ ਖੜ੍ਹੇ ਕਰਤੇ ਜਿਹਦਾ ਕਿ ਅੱਜ ਤੀਕਰ ਜਾਣੀ ਕੋਈ ਅੰਤ ਨਹੀਂ ਹੋ ਰਿਹਾ ਸੀ। ਜਿਹੜੀ ਸਿਆਸਤ ਹੈ ਉਹ ਕਰਦੇ ਆ ਕਿ ਜਿਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਆਪਸ ਵਿੱਚ ਬਖੇੜਾ ਨਾ ਖੜ੍ਹੇ ਹੋਵੇ। ਡੈਮੋਕ੍ਰੈਟਿਕ ਸਾਡੇ ਸੈਟਅਪ, ਇੱਕ ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਆਪਣਾ ਵੋਟ ਦੇਣ ਦਾ ਅਧਿਕਾਰ ਹੈ, ਆਪਣੀ ਮਰਜ਼ੀ ਨਾਲ ਵੋਟ ਦੇਣ ਦਾ, ਨਾ ਕਿ ਕਿਸੇ ਦੇ ਧੌਣ ਤੇ ਗੋਡਾ ਰੱਖ ਕੇ ਵੋਟ ਲਈ ਜਾ ਸਕਦੀ ਆ। ਇਹ ਉਹ ਕੰਮ ਕਰਨਾ ਚਾਹੁੰਦੇ ਆ, ਜਦ ਕਿ ਅਸੀਂ ਕਹਿੰਦੇ ਆ ਕਿ ਜਿਹੜੇ ਕਾਨੂੰਨ ਮੁਤਾਬਕ ਜਾਂ ਆਪਣੀ ਮਰਜ਼ੀ ਮੁਤਾਬਕ ਸਾਰਾ ਕੰਮ ਹੋਣਾ ਚਾਹੀਦਾ।